Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਮਤਲਬ ਵਧੀਆ ਚੀਜ਼ ਨੂੰ ਰੱਦ
ਸਿੰਘ ਸਾਹਿਬ, ਇੱਕ ਚਰਚਾ ਚੱਲ ਰਹੀ ਹੈ ਕਿ ਤੁਹਾਨੂੰ Akali Dal ਦਾ ਪ੍ਰਧਾਨ ਬਣਾ ਕੇ।
ਉਹ ਨਹੀਂ ਨਹੀਂ ਜੀ, ਅਸੀਂ ਤਾਂ ਛੱਡੋ ਜੀ, ਆਰੋਪ ਲਾਉਣ ਵਾਲੇ ਜਿਹੜੇ ਆ ਜਿੰਦਾਬਾਦ ਰਹਿਣ, ਕੋਈ ਗੱਲ ਨਹੀਂ।
ਪਰ ਸਿੰਘ ਸਾਹਿਬ, ਉਹ ਬਕਾਇਦਾ ਤੌਰ ਦੇ ਉੱਤੇ ਕਿਰਦਾਰ ਦੇ ਉੱਤੇ ਗੱਲ ਕਰ ਰਹੇ ਨੇ ਕਿ ਤੁਸੀਂ ਬਹਿਰੀਨ ਗਏ, ਉੱਥੇ ਇੱਕ ਮਹਿਲਾ ਪੀਏ
ਮੈਂ 4 ਮਹੀਨੇ ਕਹਿੰਦੇ ਪਹਿਲਾਂ ਗਿਆ, ਜੇ 4 ਮਹੀਨੇ ਪਹਿਲਾਂ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੋਵੇ ਨਾ, ਤੇ ਮੈਂ ਸਭ ਕੁਝ ਹੀ ਛੱਡ ਦਾਂਗਾ ਜੇ ਸੱਚਾ ਹੋਵੇ ਤਾਂ। ਝੂਠ ਬੋਲੀ ਜਾਂਦੇ ਆ ਔਰ ਬੋਲੀ ਜਾਣ ਦਿਓ, ਮੈਂ ਉਹਨਾਂ ਨੂੰ ਕੋਈ ਜਵਾਬ ਨਹੀਂ।
ਸਿੰਘ ਸਾਹਿਬ, ਜਿਸ ਤਰ੍ਹਾਂ ਸਿੱਖ ਸਿਧਾਂਤਾਂ ਨੂੰ ਬਾਰ-ਬਾਰ ਤਰੋੜਿਆ ਮਰੋੜਿਆ ਜਾਂਦਾ, ਉਹਨਾਂ ਦੀ ਰਾਖੀ ਵਾਸਤੇ ਹੁਣ ਭਵਿੱਖ ਵਿੱਚ ਕੀ ਯਤਨ ਕੀਤੇ ਜਾਣੇ ਚਾਹੀਦੇ?
ਭਵਿੱਖ ਦੇ ਵਿੱਚ ਨੌਜਵਾਨਾਂ ਨੂੰ ਲੈ ਕੇ ਨਾਲ ਕਾਫਲਾ ਬਣਾ ਕੇ ਪਿੰਡ ਪਿੰਡ ਜਾਣ ਦਾ ਪ੍ਰੋਗਰਾਮ ਹੈ। ਅਸੀਂ ਹੁਣ ਏਜੰਡੇ ਦੀ ਗੱਲ ਕਰਾਂਗੇ, ਅਸੀਂ ਹੁਣ ਨੌਜਵਾਨਾਂ ਨੂੰ ਲਾਮਬੱਧ ਕਰਾਂਗੇ, ਅਸੀਂ ਆਪਣੇ ਸਿਧਾਂਤਾਂ ਔਰ ਪਰੰਪਰਾਵਾਂ ਦੀ ਰਾਖੀ ਲਈ ਜਦੋਜਹਿਦ ਕਰਾਂਗੇ ਔਰ 2 ਤਰੀਕ ਦਾ ਹੁਕਮਨਾਮਾ ਜਿਹੜਾ ਉਹ ਇਨ ਬਿਨ ਲਾਗੂ ਕਰਾਉਣ ਲਈ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਯਤਨ ਕਰਾਂਗੇ।
ਅੱਛਾ, ਉਹ ਸਿੰਘ ਸਾਹਿਬ ਕਹਿ ਰਹੇ ਨੇ ਕਿ 1986 ਦੇ ਵਿੱਚ ਵੀ ਇਸ ਤਰ੍ਹਾਂ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਤੇ ਉਹਨੂੰ ਬਾਅਦ ਚ ਬਦਲ ਦਿੱਤਾ ਗਿਆ।
ਇਹ ਹੁਕਮਨਾਮੇ ਹੁਣ ਵੀ ਬਦਲ ਸਕਦੇ ਆ, ਜਥੇਦਾਰ ਬਦਲ ਕੇ ਨਵੇਂ ਜਥੇਦਾਰ ਲਾ ਕੇ 2 ਤਰੀਕ ਦਾ ਹੁਕਮਨਾਮਾ ਬਦਲ ਸਕਦੇ ਆ, ਕੋਈ ਵੱਡੀ ਗੱਲ ਥੋੜੀ ਹੈ।
ਸਿੰਘ ਸਾਹਿਬ, Akali Dal ਦਾ ਪ੍ਰਧਾਨ ਬਣਾਉਣ ਦੀਆਂ ਚਰਚਾਵਾਂ ਚੱਲ ਰਹੀਆਂ,
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਲੈਕਚਰ ਦੇ ਵਿੱਚ ਵੀ ਕਹਿ ਦਿੱਤਾ ਕਿ ਜਿਹੜਾ 1999 ਦੇ ਵਿੱਚ ਮਤਾ ਰਿਲੀਜ਼ ਹੋਇਆ ਧਰਮ ਪ੍ਰਚਾਰ ਕਮੇਟੀ ਦਾ, ਉਹਨੇ ਹਰ ਸਿੱਖ ਦੇ ਹਿਰਦੇ ਨੂੰ ਇੱਕ ਸਕੂਨ ਦਿੱਤਾ ਵੀ ਯਾਰ ਸਾਡੇ ਏਡੇ ਦਾਨੇ ਸਿਆਣੇ ਮੈਂਬਰ ਸੀ ਸ਼੍ਰੋਮਣੀ ਕਮੇਟੀ ਦੇ, ਜਿਨ੍ਹਾਂ ਨੇ ਇੰਨਾ ਸੋਹਣਾ ਜਿਹੜਾ ਮਤਾ ਪਾਇਆ, ਲੇਕਿਨ ਥੋੜੇ ਸਮੇਂ ਬਾਅਦ ਹੀ ਜਿਹੜਾ ਉਹ ਖੰਡਨ ਆ ਗਿਆ ਕਿ ਨਹੀਂ ਜੀ, ਇਹ ਤਾਂ ਰੱਦ ਕਰ ਦਿੱਤਾ ਜੀ। ਮਤਲਬ ਵਧੀਆ ਚੀਜ਼ ਨੂੰ ਰੱਦ ਕਰ
ਸਿੰਘ ਸਾਹਿਬ, ਇੱਕ ਚਰਚਾ ਚੱਲ ਰਹੀ ਹੈ ਕਿ ਤੁਹਾਨੂੰ Akali Dal ਦਾ ਪ੍ਰਧਾਨ ਬਣਾ ਕੇ।
ਉਹ ਨਹੀਂ ਨਹੀਂ ਜੀ, ਅਸੀਂ ਤਾਂ ਸੇਵਾਦਾਰ ਬਣ ਜਾਈਏ ਨਾ, ਸੇਵਾ ਕਰ ਲਈਏ ਕੌਮ ਦੀ, ਇਹੀ ਬਹੁਤ ਹੈ।
jathedar ਸਾਹਿਬ, ਵਾਇਰਲ ਅੱਜ ਤੁਸੀਂ ਸੋਸ਼ਲ ਮੀਡੀਆ ਤੇ ਨੌਜਵਾਨਾਂ ਨੂੰ ਅਪੀਲ ਕੀਤੀ ਆ, ਉਹ ਕੀ ਕਹਿ ਰਹੇ?
ਬਸ ਇਹੋ ਅਪੀਲ ਕੀਤੀ ਹੈ ਕਿ 15-20 ਮਿੰਟ ਅੱਧਾ ਘੰਟਾ ਕੌਮ ਦੇ ਲੇਖੇ ਆਪਣੇ ਮੋਬਾਈਲ ਤੇ ਲਾਇਆ ਕਰੋ। 7-7 8-8 ਘੰਟੇ ਵੀ ਬੈਠਦਾ ਨੌਜਵਾਨ, 15-20 ਮਿੰਟ ਅੱਧਾ ਘੰਟਾ ਲਾਤਾ ਤੇ ਮੈਨੂੰ ਲੱਗਦਾ ਕਿ ਪੋਜ਼ਿਟਿਵ ਹੋਏਗਾ।
ਸਿੰਘ ਸਾਹਿਬ, ਤੁਸੀਂ ਕਹਿ ਰਹੇ ਕਿ ਉਹ ਚਿੱਕੜ ਸੁੱਟਣ ਦਾ ਕੰਮ ਕਰਦੇ ਨੇ, ਅਸੀਂ ਹੁਣ ਜਵਾਬ ਨਹੀਂ ਦੇਣਾ।
ਨਹੀਂ, ਹੁਣ ਕੋਈ ਜਵਾਬ ਨਹੀਂ ਦੇਣਾ। ਹੁਣ ਅਸੀਂ ਜੀ ਆਪਣਾ ਚੱਲਣਾ ਮਸਤ ਹੋ ਕੇ।
ਹੁਣ ਅਗਲਾ ਪ੍ਰੋਗਰਾਮ ਕੀ ਹੋਏਗਾ?
ਹਾਥੀ ਨੇ ਹੁਣ ਚੱਲਣਾ।
ਅਗਲੇ ਪ੍ਰੋਗਰਾਮ ਕੀ ਨੇ ਹੁਣ? ਅਗਲੇ ਪ੍ਰੋਗਰਾਮ ਕੀ ਨੇ?
ਅਗਲੇ ਪ੍ਰੋਗਰਾਮ ਆ ਨੌਜਵਾਨ ਬੈਠੇ ਆ, ਉਲੀਕਣਗੇ, ਜਿੱਥੇ ਜਿੱਥੇ ਉਲੀਕਣਗੇ ਉੱਥੇ ਉੱਥੇ ਜਾਵਾਂਗੇ।